ਫਿਲਹਾਲ ਤੇ ਪਾਪਾ ਨੂੰ ਹੀ ਮਿਲਣਾ।
ਨੂੰ ਤਾਂ ਸਾਡਾ ਬੱਚਾ ਮਿਲ ਗਿਆ। ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਨੂੰ ਜਿਹੜੇ ਸੰਪਰਕ ਟੁੱਟ ਗਿਆ, ਸਾਨੂੰ ਬਿਲਕੁਲ ਆਸ ਨਹੀਂ ਸੀ ਕੋਈ।
ਕਿਵੇਂ ਲੱਗ ਰਿਹਾ ਫਾਦਰ ਸਾਹਿਬ ਨੂੰ ਮਿਲ ਕੇ?
ਬਹੁਤ ਖੁਸ਼ੀ।
ਵੀ ਜਦੋਂ ਅਸੀਂ ਇੱਥੇ ਆਣ ਕੇ ਦੇਖਿਆ ਵੀ ਅੱਜ ਕੱਲ੍ਹ ਲੈ ਵੀ ਇਹ ਬਹੁਤ ਮੁਸ਼ਕਲ ਆ, ਵੀ ਇਹ ਅਸੀਂ ਘਰ ਵੀ ਨਹੀਂ ਫੋਨ ਆ ਰਹੇ, ਫੋਨ ਵੀ ਨਹੀਂ ਚੱਕਦੇ ਕਿਸੇ ਦਾ ਪਿਆ।
ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਸਾਰਿਆਂ ਦਾ, ਕਿਉਂਕਿ ਇੰਨਾ ਪਾਣੀ ਆ ਕਿ ਬੋਟ ਵੀ ਬਹੁਤ ਮੁਸ਼ਕਿਲ ਚੱਲ ਰਹੀ ਆ। ਇਹਨਾਂ ਨੇ ਫੇਰ ਵੀ ਬਹੁਤ ਵੀਰੇ ਉਹਨਾਂ ਨੇ ਕੋਸ਼ਿਸ਼ ਕਰਕੇ ਇੱਥੇ ਤੱਕ ਮੈਨੂੰ ਲਿਆਂਦਾ ਆ। ਇਹਨਾਂ ਨੂੰ ਬਹੁਤ ਹੋਰ ਵੀ ਬਹੁਤ ਆਂਦੇ, ਪਰ ਇਹਨਾਂ ਨੇ ਫੇਰ ਵੀ ਕੀਤਾ ਰੈਸਕਿਊ ਮੈਨੂੰ। ਪਹਿਲੇ ਦਿਨ ਤੇ ਠੀਕ ਸੀ, ਪਰ ਅੱਜ ਕੱਲ ਸ਼ਾਮੀ ਯਕਦਮ ਉਹਨਾਂ ਦੇ ਰੌਲਾ ਪੈ ਗਿਆ ਕਿ ਬੰਨ ਟੁੱਟ ਗਿਆ। ਪਾਣੀ ਯਕਦਮ ਹੀ ਉਹਨਾਂ ਦੇ ਆ ਗਿਆ, ਖੜੇ ਖੜੇ ਪਾਣੀ ਉਹਨਾਂ ਦੇ ਘਰਾਂ 'ਚ ਵੜ ਗਿਆ ਸੀਗਾ ਸਾਰਿਆਂ ਦੇ। ਮੇਰੇ ਪਾਪਾ ਚੰਡੀਗੜ੍ਹ ਸੀਗੇ, ਕੱਲ ਆਏ, ਫੇਰ ਉਹਨਾਂ ਨੂੰ ਕਾਲ ਕੀਤੀ ਕਿ ਇਦਾਂ ਇਦਾਂ ਆ, ਤਾਂ ਫੇਰ ਉਹ ਆਏ।
ਭਾਜੀ, ਸਾਡੇ ਮਤਲਬ ਦਿਲ ਨੂੰ ਪੁੱਛ ਕੇ ਦੇਖੋ, ਅਸੀਂ ਕੀ ਕੋਈ ਸਵਾਲ ਨਹੀਂ ਕਰ ਸਕਦੇ ਭਾਜੀ।
ਬਾਬਾ ਦੀਪ ਸਿੰਘ ਸੇਵਾ ਦਲ ਦੀ ਸੇਵਾ ਨੂੰ ਕਿਵੇਂ ਦੇਖਦੇ ਹੋ?
ਬਹੁਤ ਬਹੁਤ, ਮੈਂ ਤਾਂ ਕਹਿੰਦਾ ਵੀ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਜੀ ਇਹਨਾਂ ਦੀ ਸੇਵਾ ਨੂੰ ਜੀ।
ਚਿੱਟੀ ਪਿੰਡ ਤੋਂ ਰੈਸਕਿਊ ਕੀਤਾ ਉਹਨੀ, ਚੱਕ ਕੇ ਗਲੜੀ ਛੱਡ ਦਿੱਤਾ। ਹੁਣ ਉਹ ਵਿਚਾਰਾ ਰੋ ਰਿਹਾ ਸੀ ਕਿ ਇੱਕ ਬੱਚੀ ਧੀ ਆ, ਜਿਹਦੇ ਬੱਚੀ ਅੱਖਾਂ ਤੋਂ ਓਹਲੇ ਹੋਵੇ, ਪਾਣੀ ਵਗਦਾ ਹੋਵੇ ਤਾਂ ਉਹਦੇ ਪੇ ਨੂੰ ਪੁੱਛ ਕੇ ਹਾਲ ਦੇ ਦੋ, ਪੇ ਤੇ ਕੀ ਬੀਤਦੀ ਹੋਵੇ।
ਤਾਂ ਜਿਹੜੀ ਸੁਖਮਨਪ੍ਰੀਤ ਕੌਰ ਭੈਣ ਨੂੰ ਰੈਸਕਿਊ ਕਰਕੇ ਲਿਆਂਦਾ, ਤਾਂ ਪਿਤਾ ਜੀ ਉਹਦੇ ਲਗਭਗ ਪਿਛਲੇ 10-15 ਘੰਟਿਆਂ ਤੋਂ ਵੇਟ ਕਰ ਰਹੇ ਸੀਗੇ। ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਹੈ, ਧੀ ਦੇ ਨਾਲ ਮੇਲ ਹੋਇਆ ਹੈ, ਮਹਿਸੂਸ ਕੀ ਕਰ ਰਹੇ ਹੋ ਇੰਨੀ ਲੰਬੀ?
ਭਾਜੀ, ਮਹਿਸੂਸ ਕੀ ਕਰਦੇ ਕਿ ਸਾਨੂੰ ਤਾਂ ਸਾਡਾ ਬੱਚਾ ਮਿਲ ਗਿਆ। ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਨੂੰ ਜਿਹੜੇ ਸੰਪਰਕ ਟੁੱਟ ਗਿਆ, ਸਾਨੂੰ ਬਿਲਕੁਲ ਆਸ ਨਹੀਂ ਸੀ ਕੋਈ ਵੀ। ਜਦੋਂ ਅਸੀਂ ਇੱਥੇ ਆਣ ਕੇ ਦੇਖਿਆ ਵੀ ਅੱਜ ਕੱਲ੍ਹ ਲੈ ਵੀ ਇਹ ਬਹੁਤ ਮੁਸ਼ਕਲ ਆ, ਵੀ ਇਹ ਅਸੀਂ ਘਰ ਵੀ ਨਹੀਂ ਫੋਨ ਆ ਰਹੇ, ਫੋਨ ਵੀ ਨਹੀਂ ਚੱਕਦੇ ਕਿਸੇ ਦਾ ਪਿਆ। ਵੀ ਕੀ ਦੱਸਾਂਗੇ, ਜਵਾਬ ਕੀ ਦਵਾਂਗੇ, ਕੋਈ ਸੰਪਰਕ ਹੀ ਨਹੀਂ ਹੋ ਰਿਹਾ ਸੀ। ਫਿਰ ਜਦੋਂ ਤੁਹਾਡਾ ਸੰਪਰਕ ਕੀਤਾ, ਫਿਰ ਅੰਮ੍ਰਿਤ ਭਾਜੀ ਨਾਲ ਕੀਤਾ, ਫਿਰ ਜਾ ਕੇ ਮਾੜਾ ਜਿਹਾ ਹੌਸਲਾ ਹੋਇਆ ਵੀ ਸਾਨੂੰ ਹੈ ਕੁਛ ਇੱਥੇ।
ਅੱਛਾ, ਜਿਹੜਾ ਪਿਛਲਾ ਤੁਸੀਂ 15 ਘੰਟੇ ਲਗਾਤਾਰ ਇੰਤਜ਼ਾਰ ਇਸ ਪਾਣੀ ਦੇ ਕੰਢੇ ਬੈਠੇ ਰਹੇ, ਉਹ ਤਾਂ ਬਹੁਤ ਔਖਾ ਸਮਾਂ ਲੰਘ ਰਿਹਾ ਸੀ।
ਬਹੁਤ ਭਾਜੀ, ਸਾਡੇ ਮਤਲਬ ਦਿਲ ਨੂੰ ਪੁੱਛ ਕੇ ਦੇਖੋ, ਅਸੀਂ ਕੀ ਕੋਈ ਸਵਾਲ ਨਹੀਂ ਕਰ ਸਕਦੇ ਭਾਜੀ।
ਘਰੇ ਦੱਸਿਆ, ਹੁਣ ਖੁਸ਼ੀ ਹੈ?
ਹਾਂਜੀ, ਹੁਣ ਦੱਸਿਆ ਕਿ ਵੀ ਉਹਨਾਂ ਨੂੰ ਵੀ ਹੌਸਲਾ ਹੋ ਗਿਆ, ਉਹਨਾਂ ਨੇ ਵੀ ਰੋਟੀ ਹੁਣ ਪਕਾਉਣ ਲੱਗੇ ਆ, ਖਾਣ ਲੱਗੇ।
ਬੇਟੀ ਬਾਰ-ਬਾਰ ਪੁੱਛ ਰਹੀ ਸੀਗੀ ਵੀ ਮੇਰੇ ਪਾਪਾ ਕਿੱਥੇ ਨੇ, ਮੇਰੇ ਪਾਪਾ ਠੀਕ ਨੇ? ਆਪਣਾ ਫਿਕਰ ਤਾਂ ਉਹਨੂੰ ਸੀਗਾ, ਤੁਹਾਡਾ ਵੀ ਫਿਕਰ ਸੀਗਾ ਨਾਲ।
ਬਿਲਕੁਲ ਜੀ ਭਾਜੀ, ਬੱਚਿਆਂ ਨੂੰ ਵੀ ਹੁੰਦਾ ਵੀ ਅਸੀਂ ਕਿੱਥੇ ਹੈਗੇ ਤੇ ਕਿੱਥੇ ਨਹੀਂ, ਵੀ ਕਿੱਦਾਂ ਨੇ ਕਿੱਦਾਂ ਨਹੀਂ।
ਹੁਣ ਠੀਕ ਹੈ ਸੁਖਮਨ, ਕਿਵੇਂ ਲੱਗ ਰਿਹਾ ਫਾਦਰ ਸਾਹਿਬ ਨੂੰ ਮਿਲ ਕੇ?
ਬਹੁਤ ਖੁਸ਼ੀ।
ਠੀਕ ਹੈ ਹੁਣ ਤੇ ਹੜ੍ਹਾਂ ਦਾ ਨਾਲੇ ਤੇ ਦੇਖਿਆ ਹੀ ਸਾਰਾ, ਇੱਕ ਨਵਾਂ ਤਜਰਬਾ ਵੀ ਮਿਲ ਗਿਆ। ਹਾਲਾਂਕਿ ਕੁਦਰਤ ਦੀ ਆਫਤ ਹੈ, ਪਰ ਆਪਾਂ ਦੇਖਦੇ ਹਾਂ ਵੀ ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਕਿਵੇਂ ਫਸੀਆਂ ਪਈਆਂ ਨੇ। ਔਰ ਤੁਸੀਂ ਇਸ ਸੇਵਾ ਨੂੰ ਕਿਵੇਂ ਦੇਖਿਆ ਜਦੋਂ ਹੁਣ ਪੂਰੀ ਟੀਮ ਤੁਹਾਡੇ ਨਾਲ ਗਈ, ਰੈਸਕਿਊ ਕਰਕੇ ਲਿਆਈ?
ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਸਾਰਿਆਂ ਦਾ, ਕਿਉਂਕਿ ਇੰਨਾ ਪਾਣੀ ਆ ਕਿ ਬੋਟ ਵੀ ਬਹੁਤ ਮੁਸ਼ਕਿਲ ਚੱਲ ਰਹੀ ਆ। ਬਾਰ-ਬਾਰ ਉਹਦੇ ਵਿੱਚ ਘਾਹ ਫਸ ਰਿਹਾ, ਉਹਦੇ ਉਹ ਪੈਂਡਲ ਨਹੀਂ ਘੁੰਮ ਰਹੇ ਹੈਗੇ, ਪਰ ਇਹਨਾਂ ਨੇ ਫੇਰ ਵੀ ਬਹੁਤ ਵੀਰੇ ਉਹਨਾਂ ਨੇ ਕੋਸ਼ਿਸ਼ ਕਰਕੇ ਇੱਥੇ ਤੱਕ ਮੈਨੂੰ ਲਿਆਂਦਾ ਆ। ਇਹਨਾਂ ਨੂੰ ਬਹੁਤ ਹੋਰ ਵੀ ਬਹੁਤ ਆਂਦੇ, ਪਰ ਇਹਨਾਂ ਨੇ ਫੇਰ ਵੀ ਕੀਤਾ ਰੈਸਕਿਊ ਮੈਨੂੰ।
ਕਿ ਟਾਈਮ ਸਿਰ ਮੈਨੂੰ ਮੇਰੇ ਪੇਰੈਂਟਸ ਕੋਲ ਮਿਲਵਾਤਾ।
ਬਾਬਾ ਦੀਪ ਸਿੰਘ ਸੇਵਾ ਦਲ ਦੀ ਸੇਵਾ ਨੂੰ ਕਿਵੇਂ ਦੇਖਦੇ?
ਬਹੁਤ ਬਹੁਤ, ਮੈਂ ਤਾਂ ਕਹਿੰਦਾ ਵੀ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਜੀ ਇਹਨਾਂ ਦੀ ਸੇਵਾ ਨੂੰ।
ਠੀਕ ਹੈ, ਠੀਕ ਹੈ। ਤਾਂ ਇਹ ਉਹ ਪਰਿਵਾਰ ਹੈ ਜਿਸ ਪਰਿਵਾਰ ਦੀ ਧੀ ਪਿਛਲੇ 15 ਘੰਟਿਆਂ ਤੋਂ ਫਸੀ ਹੋਈ ਸੀ ਤੇ ਆਖਰ ਪਰਿਵਾਰ ਨੂੰ ਮਿਲੀ ਹੈ ਔਰ ਪਰਿਵਾਰ ਦੋਨੋਂ
ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ ਬਹੁਤ ਸਾਰਿਆਂ ਦਾ।
ਅਭੀ ਲੈ ਕੇ ਆਏ।
ਬੜੇ ਖੁਸ਼ ਨੇ। ਧੰਨਵਾਦ। ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ।
ਹਾਂ, ਰੁਕ ਜਾ, ਇੱਥੇ ਆ ਗਏ ਫੇਰ ਅਸੀਂ ਆ ਗਏ, ਰੁਕ ਜਾ।
ਤਾਂ ਦਸੂਏ ਦੀ ਇੱਕ ਧੀ ਦੀਨਾਨਗਰ ਦੇ ਵਿੱਚ ਰਿਸ਼ਤੇਦਾਰਾਂ ਦੇ ਕੋਲ ਗਈ ਸੀਗੀ, ਤਾਂ ਪਿਛਲੇ ਲਗਭਗ 12-13 ਘੰਟੇ ਤੋਂ ਉਹ ਇਸ ਪਾਣੀ ਦੇ ਵਿੱਚ ਜਿਹੜੇ ਆਪਣੇ ਰਿਸ਼ਤੇਦਾਰਾਂ ਦੇ ਘਰ ਦੇ ਵਿੱਚ ਘਿਰਿਆ ਹੋਇਆ ਹੈ, ਘਰ ਪਾਣੀ ਨਾਲ ਘਿਰਿਆ, ਉਸ ਘਰ ਦੇ ਵਿੱਚ ਫਸੀ ਹੋਈ ਸੀ।
ਹੈਲੋ।
ਤਾਂ ਬਾਬਾ ਦੀਪ ਸਿੰਘ ਸੇਵਾ ਦਲ ਦੀ ਟੀਮ ਦੇ ਵੱਲੋਂ ਹੁਣ ਇਸ ਧੀ ਨੂੰ ਰੈਸਕਿਊ ਕਰ ਲਿਆ ਗਿਆ ਹੈ। ਤਾਂ ਰੈਸਕਿਊ ਕਰਕੇ ਇਹਦੇ ਪਿਤਾ ਜੀ ਬਾਹਰ ਉਡੀਕ ਰਹੇ ਨੇ ਤੇ ਬਾਬਾ ਦੀਪ ਸਿੰਘ ਜੀ ਸੇਵਾ ਦਲ ਤੋਂ ਭਾਈ ਮਨਜੋਤ ਸਿੰਘ ਤਲਵੰਡੀ ਸਾਡੇ ਨੇ। ਭਾਈ ਸਾਹਿਬ, ਬੜਾ ਫਿਕਰ ਸੀਗਾ, ਪਿਛਲੇ 12-13 ਘੰਟਿਆਂ ਤੋਂ ਇਹ ਭੈਣ ਫਸੀ ਸੀਗੀ ਪਾਣੀ ਦੇ ਵਿੱਚ ਔਰ ਬਾਪ ਉਧਰ ਭੁੱਬਾ ਮਾਰ ਕੇ ਰੋ ਰਿਹਾ ਸੀਗਾ। ਕਿਵੇਂ ਸਾਰਾ ਰੈਸਕਿਊ ਕੀਤਾ ਜੀ?
ਬਿਲਕੁਲ ਸੁਖਵਿੰਦਰ ਵੀਰੇ, ਜਦੋਂ ਨਾ ਫੋਨ ਆਇਆ ਵੀ ਚਲੋ ਹੈਗਾ ਤਾਂ ਉਹ ਵੀਰ ਸਾਡੇ ਬੱਚੀ ਸਾਡੀ ਦਸੂਹੇ ਤੋਂ ਹੀ ਆ, ਸਾਡੀ ਆਪਣੀ ਬੇਟੀ ਆ।
ਹਾਂ
ਮੈਂ ਜਿੱਥੋਂ ਮੈਨੂੰ ਪਤਾ ਲੱਗਾ ਸੀ ਉੱਥੇ ਆਪਾਂ ਪਹੁੰਚ ਗਏ ਸੀਗੇ ਪਹਿਲਾਂ ਹੀ। ਮੈਂ 2, 2.5, 3 ਘੰਟੇ ਪਹਿਲਾਂ ਸੁਖਵਿੰਦਰ ਬਾਈ ਬੱਚੀ ਆਪਾਂ ਘਰ ਬਾਪੂ ਨੂੰ ਮਿਲਾ ਦੇਣੀ ਸੀ।
ਹਾਂ ਹਾਂ
ਆਪਾਂ ਨੂੰ ਜਦੋਂ ਪਤਾ ਲੱਗਾ ਆਪਾਂ ਪਹਿਲਾਂ ਪਹੁੰਚ ਗਏ। ਜਦੋਂ ਮੇਰੇ ਜਾਣ ਤੋਂ ਪਹਿਲਾਂ 2 ਮਿੰਟ ਪਹਿਲਾਂ ਫੌਜ ਪਹੁੰਚ ਗਈ ਸੀ ਉੱਥੇ।
ਹਾਂ,
ਫੌਜ ਨੇ ਬੱਚੀ ਨੂੰ ਰੈਸਕਿਊ ਕੀਤਾ, ਉਹਨੇ ਚੱਕ ਕੇ ਇਹ ਬਚਿੱਤਰ ਕਿੱਥੋਂ ਚੱਕ ਕੇ ਕਿੱਥੋਂ ਬੱਚੀ ਨੂੰ ਰੈਸਕਿਊ ਕੀਤਾ ਸੀ ਫੌਜ ਨੇ? ਕਿਹੜੇ ਪਿੰਡੋਂ ਰੈਸਕਿਊ ਕੀਤਾ ਸੀ? ਕਿਹੜਾ ਪਿੰਡ?
ਚਿੱਟੀ ਪਿੰਡ ਤੋਂ।
ਚਿੱਟੀ ਪਿੰਡ ਤੋਂ ਰੈਸਕਿਊ ਕੀਤਾ ਉਹਨੇ ਚੱਕ ਕੇ ਗਲੜੀ ਛੱਡ ਦਿੱਤਾ।
ਚਿੱਟੀ ਪਿੰਡ ਤੋਂ।
ਤੇ ਜਿਹੜਾ ਬਾਪੂ ਸੀ ਉਹ ਵਿਚਾਰਾ ਬਾਹਮਣੀ ਸੀਗਾ।
ਹਾਂ
ਫਿਰ ਆਪਾਂ ਹੁਣ ਉਹ ਵਿਚਾਰਾ ਰੋ ਰਿਹਾ ਸੀ ਕਿ ਇੱਕ ਬੱਚੀ ਧੀ ਆ ਜਿਹਦੇ ਬੱਚੀ ਅੱਖਾਂ ਤੋਂ ਓਹਲੇ ਹੋਵੇ, ਪਾਣੀ ਵਗਦਾ ਹੋਵੇ ਤਾਂ ਉਹਦੇ ਪੇ ਨੂੰ ਪੁੱਛ ਕੇ ਹਾਲ ਦੇ ਦੋ, ਪੇ ਤੇ ਕੀ ਬੀਤਦੀ ਹੋਵੇ।
ਹੂੰ ਹਾਂ।
ਤੇ ਤਾਂ ਕਰਕੇ ਫਿਰ ਆਪਾਂ ਫਿਰ ਸਪੈਸ਼ਲ ਹੁਣ ਇਹਨੂੰ ਬੱਚੀ ਨੂੰ ਲੈਣ ਰੈਸਕਿਊ ਕਰਨ ਦੇ ਲਈ ਸਪੈਸ਼ਲ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਤੁਸੀਂ ਕੋਈ ਗੱਲ ਨਹੀਂ ਹੈਗੀ, ਆਪਾਂ ਜਿਹੜਾ ਬੱਚੀ ਨੂੰ ਰੈਸਕਿਊ ਕਰਕੇ ਲਿਆਵਾਂਗੇ। ਹੁਣ ਸਭ ਤੋਂ ਪਹਿਲਾਂ ਬੱਚੀ ਨੂੰ ਰੈਸਕਿਊ ਕਰਕੇ ਹੁਣ ਲੈ ਕੇ ਉਹਦੇ ਬਾਪੂ ਨੂੰ ਮਿਲਾਉਣ ਜਾ ਰਹੇ ਹਾਂ।
ਅੱਛਾ ਮਨਜੋਤ ਵੀਰੇ, ਹਾਲਾਤ ਕੀ ਨੇ ਦੀਨਾਨਗਰ ਇਲਾਕੇ ਦੇ, ਕੀ ਹਾਲਾਤ ਹੈ?
ਹਾਲਾਤ ਇੱਥੇ ਇੰਨੇ ਮਾੜੇ ਆ ਨਾ ਸੁਖਵਿੰਦਰ, ਸਾਨੂੰ ਸਮਝ ਹੀ ਨਹੀਂ ਆਉਂਦੀ ਇਹ ਲਈਏ ਕਿਹਨੂੰ ਪਹਿਲਾਂ, ਸਾਨੂੰ ਸਮਝ ਹੀ ਨਹੀਂ ਆਉਂਦੀ ਸਵੇਰ ਦੀ।
ਹਾਂ
ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਕੋਈ ਕਿਤੋਂ ਫੋਨ ਆ ਰਿਹਾ, ਕੋਈ ਕਿਤੋਂ।
ਹਾਂ,
ਹੁਣ 2 ਵੋਟਾਂ ਸਾਡੀਆਂ ਨਵੋਦਿਆ ਇੱਕ ਕਾਲਜ ਦੇ ਵਿੱਚ ਤਕਰੀਬਨ 600-700 ਬੱਚਾ ਫਸਿਆ ਹੈ।
ਨਵੋਦਿਆ ਸਕੂਲ ਜਿਹੜਾ।
ਨਵੋਦਿਆ ਸਕੂਲ ਹੋਸਟਲ ਦੇ ਵਿੱਚ 600-700 ਬੱਚਾ ਫਸਿਆ।
ਹਾਂ, ਓਹੋ,
ਉਹ ਪ੍ਰਸ਼ਾਸਨ ਰੋ ਰਿਹਾ, ਕੁਰਲਾ ਰਿਹਾ, ਪ੍ਰਸ਼ਾਸਨ ਵੀ ਨਹੀਂ ਪਹੁੰਚਿਆ ਵੀ ਅਸੀਂ ਕੁਝ ਵੀ, ਸਾਨੂੰ ਨਾ ਖਾਣ ਨੂੰ ਨਾ ਪੀਣ ਨੂੰ।
ਹਾਂ
2 ਵੋਟਾਂ ਸਾਡੀਆਂ 12 ਕਿਲੋਮੀਟਰ ਵਿੱਚੋਂ ਦੀ ਪੈਦਲ, ਵਿੱਚੋਂ ਦੀ ਸੱਪਾਂ ਵਿੱਚੋਂ ਦੀ, ਕਮਾਦਾਂ ਵਿੱਚੋਂ ਦੀ ਹੋ ਹੋ, ਝੋਨਿਆਂ ਵਿੱਚੋਂ ਦੀ ਹੋ ਹੋ ਪਹੁੰਚੀਆਂ।
ਹਾਂ, ਅੱਛਾ।
ਹੁਣ ਜਾ ਕੇ ਉੱਥੇ ਬੱਚੇ ਰੈਸਕਿਊ ਕਰਕੇ ਲਾਗੇ ਉਹ ਮੇਰੀ ਟੀਮ ਕਹਿ ਰਹੀ ਆਪਾਂ ਭਾਜੀ ਛੱਡ ਕੇ ਤੇ ਫਿਰ ਅਸੀਂ ਵਾਪਸ ਆ। ਇੱਥੇ ਦੇਖੋ ਕਿੱਥੇ ਆ ਰਹੀ
ਤਾਂ ਹੁਣ ਲਗਭਗ ਕਿੰਨੀਆਂ ਬੋਟਾਂ ਚੱਲ ਰਹੀਆਂ ਜੀ?
ਵੋਟਾਂ ਸਾਡੀਆਂ 3 ਇੱਥੇ ਦੀਨਾਨਗਰ ਚੱਲ ਰਹੀਆਂ, ਇੱਕ ਸਾਡੀ ਟਾਂਡੇ ਚੱਲ ਰਹੀ, ਇੱਕ ਸਾਡੀ ਫਿਰੋਜ਼ਪੁਰ ਫੱਤੇਵਾਲ ਚੱਲ ਰਹੀ, ਇੱਕ ਸਾਡੀ ਡੇਰਾ ਬਾਬਾ ਨਾਨਕ ਚੱਲ ਰਹੀ, ਇੱਕ ਸਾਡੀ ਬਾਹੂਵਾਲ ਚੱਲ ਰਹੀ, ਬਾਹੂਪੁਰ।
ਹਾਂ ਹਾਂ, ਲਗਭਗ 7-8 ਵੋਟਾਂ ਦੇ ਉੱਤੇ ਸੇਵਾਦਾਰ ਪੂਰੀ ਟੀਮ ਲੱਗੀ ਹੋਈ ਆ ਤੁਹਾਡੀ।
7-8 ਵੋਟਾਂ ਚੱਲ ਰਹੀਆਂ, ਪੂਰੀ ਟੀਮਾਂ ਲੱਗੀਆਂ ਪਈਆਂ, ਕਿਉਂਕਿ ਆਪਾਂ ਨੂੰ ਲੱਗਿਆਂ ਨੂੰ ਸੁਖਵਿੰਦਰ ਵੀਰੇ 15 ਦਿਨ ਹੋ ਚੁੱਕੇ ਆ।
ਹਾਂ ਹਾਂ, 15 ਦਿਨ ਹੋ ਗਏ।
ਸਾਡੀ ਟੀਮ ਵੀ ਹੰਬ ਗਈ ਆ, ਪਰ ਸੇਵਾਦਾਰ ਹੁਣ ਹੋਰ ਮੰਗਾ ਰਹੇ ਆ, ਜੇ ਕੋਈ ਹੈ ਕੋਈ ਵਧੀਆ ਸੇਵਾ ਕਰਨ ਵਾਲੇ।
ਹਾਂ
ਇਹ ਨਹੀਂ ਵੋਟਾਂ, ਜੇ ਵੋਟਾਂ ਝੂਟਣੇ ਵਾਲੇ ਸਾਨੂੰ ਬਹੁਤ ਫੋਨ ਕਰਦੇ ਆ, ਉਹ ਨਹੀਂ, ਜੇ ਵਾਕਈ ਸੇਵਾ ਵਾਲੇ ਦਿਲੋਂ ਜਿਹੜੇ ਚਾਹੁੰਦੇ ਆ ਸੇਵਾ ਕਰਨ ਵਾਲੇ ਸੰਪਰਕ ਕਰ ਸਕਦੇ ਆ ਦਿਲੋਂ ਜਿਹੜੀ।
ਹਾਂ, ਦੇਖੋ, ਹਾਂ ਹਾਂ, ਦੇਖੋ, ਇਹ ਆਪਾਂ ਵੀਰੇ ਹੁਣਾਂ ਦਾ ਨੰਬਰ ਵੀ ਤੁਹਾਡੇ ਤੋਂ ਲਗਭਗ ਪਹਿਲਾਂ ਵੀ ਪਹੁੰਚ ਚੁੱਕਿਆ ਜਾਂ ਹੁਣ ਵੀ ਪਹੁੰਚਿਆ, ਕਿਉਂਕਿ ਇੱਥੇ ਹਾਲਾਤ ਦੇਖੋ, ਇੱਥੇ ਵਾਕਿਆ ਹੀ ਸਹੀ ਗੱਲ ਹੈ ਕਿ ਇੱਥੇ ਸੇਵਾਦਾਰਾਂ ਦੀ ਬਹੁਤ ਲੋੜ ਹੈ। ਤੋਂ ਬਾਬਾ ਦੀਪ ਸਿੰਘ ਸੇਵਾ ਦਲ ਦੀ ਟੀਮ ਦੇ ਨਾਲ ਸੰਪਰਕ ਕਰਕੇ ਜਿੰਨੇ ਵੀਰ ਵੱਧ ਤੋਂ ਵੱਧ ਆਪਣੇ ਪਰਿਵਾਰਾਂ ਤੋਂ ਆਗਿਆ ਲੈ ਕੇ ਗੁਰੂ ਦੇ ਚਰਨਾਂ 'ਚ ਅਰਦਾਸ ਕਰਕੇ ਇੱਥੇ ਸੇਵਾ ਦੇ ਲਈ ਪਹੁੰਚੋ, ਕਿਉਂਕਿ ਬਹੁਤ ਬੰਦਿਆਂ ਦੀ ਇੱਥੇ ਲੋੜ ਹੈ। ਬਹੁਤ ਜ਼ਿਆਦਾ ਇੱਥੇ ਨੁਕਸਾਨ ਹੋ ਚੁੱਕਿਆ, ਪਰ ਅਜੇ ਤੱਕ ਵੀ ਲੋਕ ਘਰਾਂ ਦੇ ਵਿੱਚ ਫਸੇ ਨੇ। ਲਗਭਗ ਪੂਰੇ ਪੰਜਾਬ ਦੇ ਵਿੱਚ 8 ਵੋਟਾਂ ਜਿਹੜੀਆਂ ਵੋਟਾਂ ਨੇ ਉਹ ਬਾਬਾ ਦੀਪ ਸਿੰਘ ਸੇਵਾ ਦਲ ਦੀ ਚੱਲ ਰਹੀਆਂ, ਪਰ ਬਾਵਜੂਦ ਇਸ ਦੇ ਬਹੁਤ ਸਾਰੇ ਹਾਲਾਤ ਅਜੇ ਤੱਕ ਫਸੇ ਪਏ ਨੇ, ਬਹੁਤ ਸਾਰੇ ਲੋਕ ਅਜੇ ਤੱਕ ਪਾਣੀ ਦੇ ਵਿੱਚ ਫਸੇ ਪਏ ਨੇ, ਤਾਂ ਬਹੁਤ ਸਾਰੇ ਸੇਵਾਦਾਰਾਂ ਦੀ ਇੱਥੇ ਲੋੜ ਹੈ। ਤਾਂ ਹੁਣ ਵੀ ਤੁਸੀਂ ਦੇਖ ਰਹੇ ਹੋ ਕਈ ਸੇਵਾ ਦਲ ਜਿਹੜੇ ਨੇ ਉਹ ਇਸ ਟੀਮ ਦੇ ਵਿੱਚ ਹਿੱਸਾ ਬਣ ਚੁੱਕੇ ਨੇ, ਨੌਜਵਾਨ ਵੀਰ, ਔਰ ਇੱਥੇ ਆ ਕੇ ਇਹ ਤਕਰੀਬਨ
ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਲਗਭਗ ਸਾਰੇ ਵੀਰਾਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਔਰ ਵੀਰ ਇੱਕ ਲੋਕਲ ਹੈਗੇ ਨੇ। ਬਾਈ ਜੀ, ਹਾਲਾਤ ਕੀ ਨੇ ਤੁਹਾਡੇ ਇੱਧਰ ਪਿੰਡਾਂ ਦੇ ਇਸ ਸਮੇਂ?
ਸਭ ਤੋਂ ਪਹਿਲਾਂ ਜੀ ਮੈਂ ਬਹੁਤ ਸ਼ੁਕਰੀਆ ਕਰਦਾ ਆਪਣੇ ਗੁਰੂ ਜੀ ਮਨਜੋਤ ਵੀਰ ਦਾ, ਜਿਹਨਾਂ ਤੋਂ ਪ੍ਰਭਾਵਿਤ ਹੋ ਕੇ ਆਪਾਂ ਵੀ ਦੀਨਾ ਦੇ ਵਿੱਚ ਸਰਬੱਤ ਦਾ ਭਲਾ ਸੁਸਾਇਟੀ ਚਲਾ ਰਹੇ ਹਾਂ। ਮਨਜੋਤ ਵੀਰ ਨੂੰ ਆਪਾਂ ਕਾਲ ਕੀਤੀ ਸੀ ਕਿ ਵੀਰ ਜੀ ਸਾਡੇ ਜਿਹੜੇ ਹਾਲਾਤ ਆ ਬਹੁਤ ਜ਼ਿਆਦਾ ਖਰਾਬ ਨੇ, ਤੇ ਵੀਰ ਉਹਨਾਂ ਨੇ ਸਵੇਰੇ 3 ਵਜੇ ਹੀ ਚੜ੍ਹਾਈ ਕਰਤੀ ਸਾਡੇ ਤੇ ਦੀਨਾਨਗਰ ਵਿੱਚ, ਤੇ ਉਦੋਂ ਤੋਂ ਹੀ ਲਗਾਤਾਰ ਨਿਰੰਤਰ ਸੇਵਾ ਚੱਲ ਰਹੀ ਹੈ ਜੀ। ਕਾਫੀ ਪਰਿਵਾਰਾਂ ਨੂੰ ਆਪਾਂ ਰੈਸਕਿਊ ਕਰਕੇ ਉਹਨਾਂ ਨੂੰ ਟਿਕਾਣੇ ਤੱਕ ਪਹੁੰਚਾਇਆ ਜੀ।
ਹਾਂ, ਤਾਂ ਬਿਲਕੁਲ ਇਹ ਤਸਵੀਰਾਂ ਦਿਖਾਉਣ ਦਾ ਮਕਸਦ ਇਹੀ ਹੈ ਕਿ ਅੱਜ ਨੌਜਵਾਨ ਪੀੜ੍ਹੀ, ਅੱਜ ਇਹ ਪੰਜਾਬ ਦੇ ਉੱਤੇ ਆਫਤ ਆਈ ਹੈ, ਪੰਜਾਬ ਦੇ ਵਸਿੰਦਿਆਂ ਤੇ ਆਫਤ ਆਈ ਹੈ, ਤਾਂ ਪੰਜਾਬ ਦੇ ਗੱਭਰੂ ਹੀ, ਪੰਜਾਬ ਦੇ ਸੂਰਮੇ ਹੀ ਇਸ ਖਤਰਨਾਕ ਕਹਿ ਲਈਏ ਤਬਾਹੀ ਦੇ ਵਿੱਚ ਲੋਕਾਂ ਦਾ ਸਾਥ ਦੇਣ ਦੇ ਲਈ ਅੱਗੇ ਆਏ ਨੇ।
ਇੱਕ ਆਹ ਪਿੰਡ ਚੱਲ ਰਹੀ ਗਾਲੜੀ, ਸਾਡਾ ਦਵਿੰਦਰ ਵੀਰ ਦੱਸੂਗਾ ਕਿਹੜੇ ਕਿਹੜੇ ਪਿੰਡਾਂ 'ਚ। ਦੋ ਵੋਟਾਂ ਸਾਡਾ ਇੱਧਰ ਨਵੱਧਿਆ ਜਿੱਥੋਂ ਪਹੁੰਚ ਕੇ ਉਹਦੇ ਘਰੋਂ
ਤੁਸੀਂ ਬਣੇ ਰਹੋ On Punjabi tv ਦੇ ਨਾਲ।
ਘਰੋਂ ਘਰੀ ਪਹੁੰਚਾਇਆ, ਉੱਥੇ 15 ਪਰਿਵਾਰ ਆਏ ਆ ਉਹਨਾਂ ਨੂੰ।
ਆ ਕੇ ਇਹ ਤਕਰੀਬਨ
ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਲਗਭਗ ਸਾਰੇ ਵੀਰਾਂ ਦੇ ਵੱਲੋਂ ਸੇਵਾ
ਬਹੁਤ ਮੰਦਭਾਗਾ ਆ, ਬਿਆਸ ਤੋਂ ਬਾਅਦ ਰਾਵੀ ਨੇ ਜਿਹੜੀ ਮਾਰ ਕੀਤੀ ਆ।
ਇਹ ਮਾਰ ਕੇ ਨਾ ਸੈਣੀ ਸਾਹਿਬ, ਇਹ ਤਾਂ ਮਾਰ ਤੋਂ ਵੀ ਵੱਡੀ ਬਹੁਤ ਜ਼ਿਆਦਾ ਮਾਰ ਜਿਹੜੀ ਇੱਥੇ ਗੱਲਬਾਤ ਆਪਾਂ ਬਜ਼ੁਰਗਾਂ ਨਾਲ ਕਰ ਰਹੇ ਹਾਂ, ਤੇ ਉਹ ਕਹਿੰਦੇ ਆ ਦੇਖ ਸੱਪ ਆਰੇ ਜਾ ਰਿਹਾ, ਆਰੇ ਸੱਪ ਜਾ ਰਿਹਾ ਨਾ, ਇਦਾਂ ਸੱਪਾਂ ਦੇ ਵਿੱਚ ਸਾਰੇ ਹੀ ਬੜੀ ਔਖਾ। ਚਲੋ ਸਾਡੀਆਂ ਟੀਮਾਂ ਚੱਲ ਰਹੀਆਂ, ਪਰ ਗੱਲ ਕਰਦੇ ਇਹ ਮੈਂ ਗੱਲਬਾਤ ਉਹ ਗੱਲ ਰਿਹਾ, ਕਹਿੰਦੇ ਜਿਹੜਾ 87 ਨੂੰ ਵੀ ਆਇਆ ਸੀ ਉਹਨੂੰ ਵੀ ਟੱਪ ਗਿਆ, 80 ਤੋਂ ਵੀ ਟੱਪ ਗਿਆ, 88 87 88 ਜਿਹੜਾ ਆਇਆ ਉਹ ਤੋਂ ਵੀ ਕੰਮ ਟੱਪ ਗਿਆ ਜਿੰਨਾ ਪਾਣੀ ਮਾਰ ਮਾਰੀ। ਤੇ ਸਾਨੂੰ ਸਵੇਰ ਤੋਂ ਸਮਝ ਹੀ ਨਹੀਂ ਆ ਰਹੀ ਆਪਾਂ ਪਹਿਲਾਂ ਰੈਸਕਿਊ ਕਿਹਨੂੰ ਕਰੀਏ, ਕਿਹਨੂੰ ਛੱਡ ਕੇ ਤੇ ਕਿਹਨੂੰ ਲੈ ਕੇ ਆਈਏ, ਜੋ ਹਾਲਾਤ ਬਣੇ ਹੋਏ।
ਭਾਜੀ ਆਪਣੀਆਂ ਬੋਟਾਂ ਕਿੱਥੇ ਕਿੱਥੇ ਡਿਵਾਈਡ ਹੋਈਆਂ ਪਈਆਂ ਹੁਣ ਇਸ ਟਾਈਮ?
ਆਪਾਂ ਤਿੰਨ ਸਾਡੀਆਂ ਇੱਥੇ ਚੱਲ ਰਹੀਆਂ, ਇੱਕ ਆ ਪਿੰਡ ਚੱਲ ਰਹੀ ਗਾਲੜੀ, ਸਾਡਾ ਦਵਿੰਦਰ ਵੀਰ ਦੱਸੂਗਾ ਕਿਹੜੇ ਕਿਹੜੇ ਪਿੰਡਾਂ 'ਚ। ਦੋ ਵੋਟਾਂ ਸਾਡਾ ਇੱਥੇ ਨਵੱਧਿਆ ਸਕੂਲ ਆ ਜਿੱਥੋਂ 600-700 ਬੱਚਾ 2 ਦਿਨ ਦਾ ਫਸਿਆ ਹੋਇਆ, ਉਹਨਾਂ ਨੂੰ ਰੈਸਕਿਊ ਕਰਕੇ ਘਰੋਂ ਘਰੀ ਪਹੁੰਚਾਇਆ। ਉੱਥੇ ਪਰਿਵਾਰ ਆਏ ਆ, ਉਹਨਾਂ ਨੂੰ ਪਹੁੰਚਾਇਆ ਜਾ ਰਿਹਾ।
ਠੀਕ ਆ। ਆ ਬੱਚੀ ਵੀ ਇੱਕ ਜਿਹੜੀ ਆਪਾਂ ਰੈਸਕਿਊ ਕਰਕੇ ਲੈ ਕੇ ਆਂਦੀ ਆ।
ਇਹ ਬੱਚੀ ਆ, ਇਹ ਹੈਂ? ਹਾਂ, ਇਹ ਬੱਚੀ ਆ ਛੋਟੀ। ਇਹ ਬੱਚੀ ਸਾਡੇ ਦਸੂਹੇ ਤੋਂ ਆ, ਹਾਲਾਤ ਕੋਈ ਸਹੀ ਨਹੀਂ ਸੀਗੇ ਤੇ ਇਹ ਵਿਚਾਰੀ 2 ਦਿਨ ਤੋਂ ਇਹ ਵੀ ਬੱਚੀ ਫਸੀ ਸੀ ਚਿੱਟੀ ਪਿੰਡ ਦੇ ਵਿੱਚ, ਤੇ ਇਹਨੂੰ ਬੱਚੀ ਨੂੰ ਰੈਸਕਿਊ ਕਰਕੇ ਪਰਿਵਾਰ ਵਾਲੇ ਬਾਪੂ ਜੀ ਆਏ ਆ ਇਹਨਾਂ ਦੇ, ਉਹਨਾਂ ਨੂੰ ਰੈਸਕਿਊ ਕਰਕੇ।
ਬਾਬਾ ਸ੍ਰੀ ਚੰਦ ਟਾਹਲੀ ਸਾਹਿਬ ਗੁਰਦੁਆਰਾ, ਉਹਦੇ ਕੋਲ ਹੀ ਅਸੀਂ ਉੱਥੋਂ ਲਿਆਂਦਾ ਕੁੜੀ ਨੂੰ।
ਅੱਛਾ, ਬੱਚੀ ਨੂੰ ਉੱਥੋਂ ਲੈ ਕੇ ਆਂਦਾ ਤੇ ਟਾਹਲੀ ਉੱਥੋਂ ਲੈ ਕੇ ਸੀਐਮ ਜਾ ਰਹੇ ਜੀ। ਹਾਂ, ਉਹਦਾ।
ਤੇ ਭਾਜੀ, ਇੱਕ ਆਪਣੀ ਟੀਮ ਕਰ ਰਹੀ ਆ ਰੈਸਕਿਊ ਜਿੱਧਰ ਬੱਚੇ 450 ਬੱਚਾ ਫਸਿਆ ਆ।
ਹਾਂਜੀ।
ਉੱਧਰ ਵੀ ਕਿੰਨੀਆਂ ਬੋਟਾਂ ਲੱਗੀਆਂ?
ਉਹ ਤਾਂ ਦੋ ਬੋਟਾਂ ਲੱਗੀਆਂ ਸੈਣੀ ਸਾਹਿਬ, ਦੋ ਬੋਟਾਂ ਲੈ ਕੇ ਰੈਸਕਿਊ ਕਰ ਰਹੀਆਂ ਉੱਥੇ। ਹਾਂਜੀ, ਦੋ ਬੋਟਾਂ ਉੱਥੇ ਚੱਲ ਰਹੀਆਂ। ਇੱਕ ਬੋਟ ਸਾਡੀ ਟਾਂਡੇ ਲੱਗੀ ਪਈ ਆ ਰੜੇ, ਅੱਜ ਇੱਕ ਬੰਦੇ ਨੇ ਰੁੜ ਗਿਆ, ਉਹਨੂੰ ਰੈਸਕਿਊ ਕਰਨ ਨੂੰ ਲੱਗੀ ਆ। ਇੱਕ ਬੋਟ ਸਾਡੀ ਫਿਰੋਜ਼ਪੁਰ ਫਤਿਹਗੜ੍ਹ, ਰਾਤ ਵੀ ਉੱਥੇ ਸੀ ਅਸੀਂ, ਉੱਥੇ ਲੱਗੀ ਆ। ਇੱਕ ਬੋਟ ਸਾਡੀ ਬਾਹੂਪੁਰ ਉੱਧਰ ਸੁਲਤਾਨਪੁਰ ਉੱਧਰ ਲੱਗੀ ਆ। ਇੱਕ ਬੋਟ ਸਾਡੀ ਦੀਨਾਨਗਰ ਨੇ, ਸੌਰੀ, ਆ ਜਿਹੜਾ ਡੇਰਾ ਬਾਬਾ ਨਾਨਕ ਭੇਜੀ ਆ। ਸਾਰੀਆਂ ਸਾਡੀਆਂ ਟੀਮਾਂ ਤਤਪਰ ਆ, ਡਟੀਆਂ ਹੋਈਆਂ। ਬਾਕੀ ਕਰੋਪੀ ਬਹੁਤ ਪ੍ਰਮਾਤਮਾ ਦੀ ਬਹੁਤ ਵੱਡੀ ਆ, ਕੁਦਰਤ ਨੇ ਕੀਤੀ ਆ। ਬਾਕੀ ਬਈ ਇਹੀ ਆ, ਸਾਨੂੰ ਤਾਂ ਕੁਦਰਤ ਮੂਹਰੇ ਅਰਦਾਸ ਹੀ ਆ ਵੀ ਪ੍ਰਮਾਤਮਾ ਇਹ ਠਲ ਜਾਏ ਜੋ ਆਇਆ।
ਇੱਧਰ ਦੇਖ ਕੇ ਨਾ, ਤੇ ਆਪਣੇ ਕਰਮਵੀਰ, ਪਾਸੇ ਹੋ, ਪਾਸੇ ਪਾਸੇ ਬਹਿ ਜਾ।